paracetamol ਸਣੇ ਤਰਵੰਜਾ ਦਵਾਈਆਂ ਦੇ ਸੈਂਪਲ ਹੋਏ ਫੇਲ। ਮਲਟੀਵਿਟਾਮਿਨ ਤੇ ਕੈਲਸ਼ੀਅਮ ਦੀਆਂ ਦਵਾਈਆਂ ਵੀ ਨੇ ਸ਼ਾਮਲ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਸਿਰ ਦਰਦ ਹੋਣਾ, ਸਰੀਰ ਦਰਦ ਹੋਣਾ, ਜੋੜਾਂ 'ਚ ਦਰਦ ਹੋਣਾ ਜਾਂ ਫਿਰ ਕਹਿ ਲਓ ਹਲਕਾ ਜਿਹਾ ਬੁਖਾਰ ਹੋਣਾ, ਜੇ ਤੁਹਾਡੇ 'ਚੋਂ ਕਿਸੇ ਨੂੰ ਵੀ ਇਹਨਾਂ ਸਾਰੀਆਂ ਚੀਜ਼ਾਂ 'ਚ ਕੁਝ ਵੀ ਹੋ ਰਿਹਾ ਹੁੰਦਾ ਹੈ ਜਾਂ ਮਾੜਾ ਜਿਹਾ ਦਰਦ ਵੀ ਮਹਿਸੂਸ ਹੁੰਦਾ ਹੈ ਤਾਂ ਤੁਸੀਂ ਕੀ ਕਰਦੇ ਹੋ? ਆਪਣੇ ਹੀ ਘਰ 'ਚ ਇੱਕ ਦਵਾਈ ਜਿਸ ਦਾ ਨਾਮ ਹੈ paracetamol ਚੁੱਕਦੇ ਹੋ ਤੇ ਖਾ ਲੈਂਦੇ ਹੋ। ਸਹੀ ਕਿਹਾ ਨਾ? ਇਹ ਸਿਰਫ ਤੁਹਾਡੇ ਘਰ ਦੀ ਕਹਾਣੀ ਨਹੀਂ ਹੈ, ਇਹ ਹਰ ਘਰ ਦੀ ਕਹਾਣੀ ਹੈ। ਹਰ ਕੋਈ ਆਪਣੇ ਘਰ 'ਚ ਇਹੀ ਕਰਦਾ ਹੈ। ਪਰ ਹੁਣ ਤੁਹਾਨੂੰ ਸਾਰਿਆਂ ਨੂੰ ਸਾਵਧਾਨ ਹੋਣ ਦੀ ਲੋੜ ਹੈ। ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਦਰਅਸਲ ਹਾਲ ਹੀ 'ਚ ਭਾਰਤ ਦੇ ਕੇਂਦਰੀ ਡਰੱਗ ਸਟੈਂਡਰਡਸ ਕੰਟਰੋਲ ਆਰਗੇਨਾਈਜੇਸ਼ਨ ਨੇ ਇੱਕ ਗੰਭੀਰ ਸਿਹਤ ਚੇਤਾਵਨੀ ਜਾਰੀ ਕੀਤੀ ਹੈ, ਜਿਸ ਦੇ ਚੱਲਦਿਆਂ paracetamol, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀਆਂ ਗੋਲੀਆਂ ਸਣੇ ਤਰਵੰਜਾ ਦਵਾਈਆਂ ਗੁਣਵੱਤਾ ਟੈਸਟ ਵਿੱਚ ਫੇਲ ਹੋ ਗਈਆਂ ਨੇ। ਜੀ ਹਾਂ, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀਆਂ ਗੋਲੀਆਂ ਵੀ ਫੇਲ ਹੋ ਗਈਆਂ ਨੇ, ਜੋ ਆਮ ਤੌਰ ਤੇ ਹਰ ਇਨਸਾਨ ਵਰਤਦਾ ਹੈ। ਦੱਸ ਦਈਏ ਕਿ C D S C O ਦੀ ਰਿਪੋਰਟ ਦੇ ਮੁਤਾਬਕ ਜੋ ਦਵਾਈਆਂ ਗੁਣਵੱਤਾ ਟੈਸਟ ਵਿੱਚ ਅਸਫਲ ਰਹੀਆਂ ਨੇ, ਉਹਨਾਂ ਵਿੱਚ paracetamol tablet ਪੰਜ ਸੌ M G, vitamin C and D three tablet Shelcal, vitamin B complex and vitamin C softgels, glimepiride sugar ਦੀ ਦਵਾਈ ਯਾਨੀ ਅਤੇ ਮਰੀਜ਼ਾਂ ਵੱਲੋਂ ਵਿਆਪਕ ਤੌਰ ਤੇ ਵਰਤੀਆਂ ਵੀ ਜਾਂਦੀਆਂ ਨੇ, ਪਰ ਇਸ ਦੇ ਬਾਵਜੂਦ ਵੀ ਇਹ ਦਵਾਈਆਂ ਗੁਣਵੱਤਾ ਜਾਂਚ ਵਿੱਚ ਫੇਲ ਹੋ ਗਈਆਂ ਨੇ। ਦੱਸ ਦਈਏ ਕਿ ਦਵਾਈਆਂ ਨਾਮਵਰ ਫਾਰਮਾਸਿਊਟੀਕਲ ਕੰਪਨੀ ਜਿਵੇਂ ਕਿ Hetero Drugs, Alkem Laboratories, Hindustan Antibiotic Limited, Karnataka Antibiotics and Pharmaceuticals Limited ਦੁਆਰਾ ਨਿਰਮਿਤ ਕੀਤੀਆਂ ਗਈਆਂ ਨੇ। C D S C O ਨੇ ਦੋ ਵੱਖ-ਵੱਖ ਸੂਚੀਆਂ ਜਾਰੀ ਕੀਤੀਆਂ ਨੇ। ਪਹਿਲੀ ਸੂਚੀ ਵਿੱਚ ਅੜਤਾਲੀ ਦਵਾਈਆਂ ਦੇ ਨਾਂ ਸ਼ਾਮਲ ਨੇ ਜੋ ਗੁਣਵੱਤਾ ਟੈਸਟ ਵਿੱਚ ਫੇਲ ਹੋ ਗਈਆਂ ਨੇ। ਦੂਜੀ ਸੂਚੀ ਵਿੱਚ ਪੰਜ ਦਵਾਈਆਂ ਸ਼ਾਮਲ ਨੇ ਤੇ ਇਸ ਦੇ ਨਾਲ ਹੀ ਉਹਨਾਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਲਈ ਵੀ ਜਵਾਬ ਦੇਣ ਦਾ ਮੌਕਾ ਵੀ ਰੱਖਿਆ ਗਿਆ ਹੈ, ਤਾਂ ਜੋ ਇਸ ਬਾਰੇ ਸਫਾਈ ਦੇ ਸਕਣ ਤੇ ਜ਼ਰੂਰੀ ਕਦਮ ਚੁੱਕ ਸਕਣ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ C D S C O ਦੁਆਰਾ ਜਾਰੀ ਕੀਤਾ ਗਿਆ ਇਹ N S Q alert ਸੂਬਿਆਂ ਦੇ ਡਰੱਗ ਅਫਸਰਾਂ ਦੁਆਰਾ ਕੀਤੇ ਗਏ ਬੇਤਰਤੀਬੇ ਮਾਸਿਕ ਨਮੂਨੇ ਤੋਂ ਤਿਆਰ ਕੀਤਾ ਗਿਆ ਹੈ। ਇਹ ਸੈਂਪਲਿੰਗ ਬਾਜ਼ਾਰ ਵਿੱਚ ਉਪਲਬਧ ਦਵਾਈਆਂ ਦੀ ਗੁਣਵੱਤਾ ਦੀ ਜਾਂਚ ਕਰਨ ਲਈ ਕੀਤੀ ਜਾਂਦੀ ਹੈ। ਇਸ ਪ੍ਰਕਿਰਿਆ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਮਰੀਜ਼ਾਂ ਤੱਕ ਪਹੁੰਚ ਰਹੀਆਂ ਦਵਾਈਆਂ ਸਿਹਤ ਦੇ ਮਾਪਦੰਡਾਂ ਮੁਤਾਬਕ ਹੋਣ ਅਤੇ ਗੁਣਵੱਤਾ ਵਿੱਚ ਕੋਈ ਮਿਲਾਵਟ ਜਾਂ ਕਮੀ ਨਾ ਹੋਵੇ। ਆਖਰ 'ਚ Ritam Punjabi ਦੀ ਟੀਮ ਵੱਲੋਂ ਅਸੀਂ ਅਪੀਲ ਕਰਦੇ ਹਾਂ, ਕੋਈ ਵੀ ਦਵਾਈ ਲੈਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲਓ। ਡਾਕਟਰ ਦੀ ਸਲਾਹ ਲਏ ਬਿਨਾਂ ਕਿਸੇ ਵੀ ਦਵਾਈ ਦਾ ਸੇਵਨ ਨਾ ਕਰੋ।